ਤੇ 24 ਨੂੰ ਡਿਬਰੂਗੜ੍ਹ ਸੈਂਟਰਲ ਜੇਲ੍ਹ ਦੇ ਵਿੱਚ ਮੈਂ ਉਹਨਾਂ ਦੇ ਨਾਲ ਮੁਲਾਕਾਤ ਕੀਤੀ। ਉਸ ਤੋਂ ਪਹਿਲਾਂ ਸਾਡਾ 10-12 ਮੀਟਿੰਗਾਂ ਉਸ ਤੋਂ ਪਹਿਲਾਂ ਵੀ ਹੋਈਆਂ ਸੀ, ਜਿਹੜੀਆਂ ਉਸ ਤੋਂ ਸਾਡੀ ਗੱਲ ਚੱਲ ਰਹੀ ਸੀ ਕਿ ਜਿਹੜਾ ਡੈਮੋਕ੍ਰੈਟਿਕ ਪ੍ਰੋਸੈਸ ਹੈ, ਲੋਕਤੰਤਰ ਦਾ ਜਿਹੜਾ ਹੈਗਾ ਇਹ ਤੌਰ ਤਰੀਕਾ, ਉਸ ਦੇ ਵਿੱਚ ਚੋਣਾਂ ਦੇ ਵਿੱਚ ਜ਼ਰੂਰ ਹਿੱਸਾ ਲੈਣਾ ਚਾਹੀਦਾ, ਕਿਉਂਕਿ ਪਹਿਲਾਂ ਵੀ ਕੁਛ ਜਿਹੜੇ ਸੀਗੇ, ਜਦੋਂ ਬਾਈਕਾਟ ਹੋਇਆ, ਬੇਅੰਤ ਸਿੰਘ ਦੀ ਸਰਕਾਰ ਆਈ, ਉਦੋਂ ਚੋਣਾਂ ਦੇ ਵਿੱਚ ਬਾਈਕਾਟ ਕਰਾਇਆ। ਮੇਰੀ ਅੱਜ ਵੀ ਇਹੀ ਰਾਏ ਹੈ, ਉਦੋਂ ਵੀ ਇਹੀ ਰਾਏ ਸੀ ਕਿ ਕੁਛ ਕਮਿਊਨਿਸਟ, ਜਿਹੜਾ ਇੱਕ ਇੱਕ ਸ਼ਬਦ ਹੈ ਮੈਂ ਬੜੀ ਜ਼ਿੰਮੇਵਾਰੀ ਨਾਲ ਕਹਿਣਾ ਹੈ ਕਿ ਕੁਛ ਕਮਿਊਨਿਸਟ ਜਿਹੜੇ ਸੀਗੇ ਉਹ ਖਾਲਸਾ ਪੰਥ ਦੇ ਵਿੱਚ ਘੁਸਪੈਠ ਕਰਕੇ, ਔਰ ਖਾਲਸਾ ਪੰਥ ਦੇ ਵਿੱਚ ਕਮਿਊਨਿਸਟਾਂ ਨੇ ਘੁਸਪੈਠ ਕਰਕੇ, ਕਿਉਂਕਿ ਉਹਨਾਂ ਦਾ ਨਾ ਗੁਰੂ ਗ੍ਰੰਥ ਸਾਹਿਬ ਯਕੀਨ ਸੀ, ਨਾ ਰੱਬ ਦੀ ਹੋਂਦ ਵਿੱਚ ਯਕੀਨ ਸੀ, ਨਾ ਕੋਈ ਧਰਮ ਨਾਲ ਵਾਸਤਾ ਸੀ। ਉਹਨਾਂ ਦਾ ਇੱਕੋ ਹੀ ਮਕਸਦ ਸੀ ਕਿ ਘੁਸਪੈਠ ਕਰਕੇ ਇਹਨਾਂ ਦੇ ਵਿੱਚ ਸਿੱਖੀ ਨੂੰ ਇਹੋ ਜਿਹੇ ਰਾਹ ਤੇ ਲਿਆਂਦਾ ਜਾਵੇ ਜਿੱਥੇ ਸਿੱਖੀ ਜਿਹੜੀ ਆ ਉਹ ਖਤਮ ਹੋ ਸਕੇ। ਉਦੋਂ ਵੀ ਉਹ ਬਾਈਕਾਟ ਕਰਾਉਂਦੇ ਰਹੇ, ਕਿਉਂਕਿ ਉਸ ਸਮੇਂ ਜਿਹੜਾ 1992 ਵਿੱਚ ਬਾਈਕਾਟ ਹੋਇਆ, ਉਹ ਬਾਈਕਾਟ ਇੱਕ ਬੜੇ ਸੋਚੇ ਸਮਝੇ ਤਰੀਕੇ ਨਾਲ ਕਰਾਇਆ ਗਿਆ। ਮੈਂ ਸ਼ੁਰੂ ਤੋਂ ਕਹਿੰਦਾ ਸੀ ਕਿ ਘੁਸਪੈਠ ਜਿਹੜੀ ਹੈਗੀ ਹੈ ਉਹ ਬੜੀ ਖਤਰਨਾਕ ਹੈ ਕਮਿਊਨਿਸਟਾਂ ਦੀ, ਜਿਹੜੀ ਖਾਲਸਾ ਪੰਥ ਦੇ ਵਿੱਚ ਕਰ ਰਹੇ ਨੇ, ਤੇ ਉਸ ਦੇ ਨਾਲ ਉਹ ਜਿਹੜਾ ਹੈਗਾ ਇਹ ਬਾਈਕਾਟ ਕਰਾਉਂਦੇ। ਬਾਈਕਾਟ ਨਾ ਕਿਸੇ ਤਰੀਕੇ ਦਾ, ਨਾ ਕਿਸੇ ਤਰੀਕੇ ਨਾਲ ਇਲਾਜ ਹੈ ਇਸ ਦਾ, ਤੇ ਬਾਈਕਾਟ ਨਾਲ ਖਾਲਸਾ ਪੰਥ ਨੂੰ ਬੜਾ ਵੱਡਾ ਘਾਟਾ ਪੈਂਦਾ, ਜਾਨਾਂ ਵੀ ਜਾਂਦੀਆਂ ਨੇ ਤੇ ਉਸ ਦੇ ਬਦਲੇ ਵਿੱਚ ਪ੍ਰਾਪਤੀ ਕੋਈ ਨਹੀਂ ਹੁੰਦੀ। ਤੇ ਇਹ ਚੋਣ ਜਿਹੜੀ ਆ ਉਹ ਜ਼ਰੂਰ ਲੜਨੀ ਚਾਹੀਦੀ ਹੈ। ਮੈਂ ਕਹਿੰਦਾ ਸੀ ਕਿ 13 ਦੀਆਂ 13 ਸੀਟਾਂ ਤੇ ਚੋਣ ਲੜਨੀ ਚਾਹੀਦੀ ਹੈ ਪੰਜਾਬ ਦੀ, ਤੇ ਉਹ ਵਾਰਸੇ ਪੰਜਾਬ ਵੱਲੋਂ ਲੜ ਲਓ ਜਾਂ ਉਹ ਇੱਕ ਆਜ਼ਾਦ ਹੋਣ ਕਰਕੇ ਆਜ਼ਾਦ ਹੋਣ ਦੇ ਵਿੱਚੋਂ ਚੋਣ ਲੜੀ ਜਾਵੇ। ਪਰੰਤੂ ਉਹਦੇ ਸਹਿਮਤੀ ਹੋ ਗਈ 24 ਤਰੀਕ ਨੂੰ ਬਈ ਜਿਹੜਾ ਹੈ ਖਡੂਰ ਸਾਹਿਬ ਦੀ ਜਿਹੜੀ ਸੀਟ ਹੈ, ਇਹ ਖਡੂਰ ਸਾਹਿਬ ਦੀ ਸੀਟ ਲੜੀ ਜਾਵੇ। ਮੈਂ ਫਿਰ ਆਪਦਾ ਦੂਜਾ ਕਲੇਮ ਕਿ 13 ਦੀਆਂ 13 ਸੀਟਾਂ ਤੇ ਲੜੀ ਜਾਵੇ, ਮੈਂ ਉਸ ਤੇ ਫਿਰ ਬਹੁਤਾ ਜ਼ੋਰ ਨਹੀਂ ਦਿੱਤਾ ਕਿ ਚਲੋ ਜੀ ਇੱਕ ਤੇ ਹੁੰਦਾ ਸ਼ੁਰੂ ਹੁੰਦਾ, ਆਪਣੀ ਇਹੀ ਬਹੁਤ ਹੈ, ਆਪਾਂ ਇੱਕ ਸੀਟ ਨੂੰ ਜਿਹੜਾ ਹੈਗਾ ਉਹ ਇੱਕ ਮਿਸਾਲ ਦੇ ਤੌਰ ਤੇ ਉਸ ਨੂੰ ਉਦਾਹਰਨ ਦੇ ਤੌਰ ਤੇ ਉਸਦਾ ਦੇਖੀਏ ਵੀ ਕਿਹੀ ਜੀ ਉਹਦੇ 'ਚ ਕਾਮਯਾਬੀ ਹੁੰਦੀ ਹੈ। ਫਿਰ ਉਹ ਸੀ ਵੀ ਸਮਝੌਤਾ ਕਰਕੇ ਲੜੀ ਜਾਵੇ ਜਾਂ ਕਿਸੇ ਨਾਲ, ਮੇਰਾ ਵੀ ਉਹਦੇ 'ਚ ਪੱਕਾ ਵਿਚਾਰ ਸੀ, ਭਾਈ ਸਾਹਿਬ ਦਾ ਵੀ ਪੱਕਾ ਸੀ ਵੀ ਕਿਸੇ ਨਾਲ ਸਮਝੌਤਾ ਨਾ ਕੀਤਾ ਜਾਵੇ। ਕਿਸੇ ਪਾਰਟੀ ਆਪਦੇ ਜਿਹੜੇ ਕਰਮਾਂ ਦੀ ਜ਼ਿੰਮੇਵਾਰ ਜਿਹੜੀ ਹੁੰਦੀ ਹੈ ਉਹ ਪਾਰਟੀ ਹੁੰਦੀ ਹੈ। ਆਪਾਂ ਕਿਸੇ ਪਾਰਟੀ ਨਾਲ ਸਮਝੌਤਾ ਕਰਾਂਗੇ ਕਿਸੇ ਗੱਲ ਤੇ, ਤੇ ਉਹ ਜਿਹੜੀ ਹੈਗੀ ਆ ਉਹ ਸਮਝੌਤਾ ਨਾ ਕੀਤਾ ਜਾਵੇ।
ਤੇ ਉਹ ਫਿਰ ਜਿਹੜੀ ਆ ਉਹਨਾਂ ਨੇ ਇਹ ਗੱਲ ਪ੍ਰਵਾਨ ਕਰ ਲਈ ਵੀ ਮੈਂ ਖਡੂਰ ਸਾਹਿਬ ਤੋਂ ਚੋਣ ਲੜੂੰ। ਮੈਂ ਨਾਲ ਦੀ ਨਾਲ ਪ੍ਰੈਸ ਕਾਨਫਰੰਸ ਕਰਤੀ, ਉੱਥੇ ਵੀ ਹੋਈ, ਡਿਬਰੂਗੜ੍ਹ ਵੀ ਹੋਈ, ਫਿਰ ਅੱਗੇ ਵੀ ਹੋਈ। ਉਹ ਦੱਸਿਆ ਸਭ ਨੂੰ ਕਿ ਉਹਨਾਂ ਨੇ ਐਲਾਨ ਕਰਤਾ ਕਿ ਜਿਹੜੀ ਇਹ ਖਡੂਰ ਸਾਹਿਬ ਦੀ ਸੀਟ ਲੜੀ ਜਾਊ। ਪਰਿਵਾਰ ਵੱਲੋਂ ਕੁਛ ਕਿਹਾ ਕੀਤਾ ਗਿਆ ਜੀ ਉਹ ਕਿ ਉਹ ਅਜੇ ਜੀ ਸਾਨੂੰ ਪੁਸ਼ਟੀ ਨਹੀਂ ਹੋਈ, ਸਾਡੀ ਫਲਾਣਾ ਨਹੀਂ ਹੋਈ, ਫਲਾਣਾ ਨਹੀਂ। ਉਹ ਕਹਿੰਦੇ ਰਹੇ ਪਰਿਵਾਰ ਵੱਲੋਂ ਨੂੰ। ਮੈਂ ਕਿਹਾ 101% ਜਿਹੜੀ ਗੱਲ ਮੈਂ ਕਹਿਤੀ ਪੂਰੀ ਜ਼ਿੰਮੇਵਾਰੀ ਨਾਲ ਕਹਿਣਾ। ਜਦ ਦਾ ਮੈਂ ਆਪਦਾ ਜੀਵਨ ਸ਼ੁਰੂ ਕੀਤਾ, ਵਕਾਲਤ ਦਾ ਜਾਂ ਰਾਜਸੀ ਜੀਵਨ ਸ਼ੁਰੂ ਕੀਤਾ, ਕੋਈ ਗੱਲ ਇਹੀ ਜਿਹੀ ਨਹੀਂ ਨਿਕਲੀ ਜਿਹੜੀ ਮੇਰੇ ਵੱਲੋਂ ਗਲਤ ਬਿਆਨੀ ਹੋਵੇ। ਊਈਂ ਕਹਿਤੀ ਹੋਵੇ, ਬਿਨਾਂ ਮਤਲਬ ਕਹਿਤੀ ਹੋਵੇ। ਤੇ ਕੱਲ੍ਹ ਉਹਨਾਂ ਦੀ ਮਾਤਾ ਵੱਲੋਂ ਵੀ ਐਲਾਨ ਆ ਗਿਆ। ਉਹੀ ਐਲਾਨ ਜਿਹੜਾ ਮੈਂ ਕੀਤਾ ਸੀ ਕਿ ਬਤੌਰ ਆਜ਼ਾਦ ਉਮੀਦਵਾਰ ਚੋਣ ਲੜਨਗੇ, ਕਿਸੇ ਪਾਰਟੀ ਦਾ ਚੋਣ ਨਿਸ਼ਾਨ ਨਹੀਂ ਲੈਣਗੇ, ਤੇ ਨਾਲ ਇਹ ਹੈ ਵੀ ਜੇ ਕੋਈ ਸਾਡੀ ਮਦਦ ਕਰੇ ਤਾਂ ਉਸ ਦਾ ਸਵਾਗਤ ਹੈ, ਕੋਈ ਕਰੇ welcome, ਕੋਈ ਮਦਦ ਕਰੇ ਤੇ ਕਿਸੇ ਦੀ ਮਦਦ ਲੈਣ ਤੋਂ ਅਸੀਂ ਇਨਕਾਰ ਨਹੀਂ ਕਰਦੇ। ਕਿਉਂ ਉਹ ਸਾਡੇ ਸਿਧਾਂਤਾਂ ਨਾਲ, ਸਾਡੇ ਸਿਧਾਂਤਾਂ ਨੂੰ ਮੰਨ ਕੇ ਮਦਦ ਕਰੂਗਾ। ਉਹ ਮਦਦ ਜਦੋਂ ਉਹ ਸਿਧਾਂਤਾਂ ਤੇ ਖੜ੍ਹਾ ਤੇ ਉਹ ਮਦਦ ਕਰ ਰਿਹਾ, ਤੇ ਉਸ ਤੇ ਜਿਹੜੀ ਹੈ ਉਹ ਮੇਰੇ ਜਿਹੜੀ ਆ ਵੱਡੀ ਪੁਸ਼ਟੀ ਹੋ ਗਈ। ਤੇ ਮੈਂ ਇਹ ਪੱਕੇ ਇਰਾਦੇ ਨਾਲ ਮੈਂ ਉੱਥੇ ਸਰਵੇਖਣ ਕਰਿਆ ਖਡੂਰ ਸਾਹਿਬ ਦੀ ਸੀਟ ਦਾ ਕਿ 4 ਲੱਖ ਤੋਂ ਵੱਧ ਵੋਟਾਂ ਨਾਲ ਜਿੱਤ ਹੋਊਗੀ, ਤੇ ਜਿੰਨੇ ਵੀ ਹੋਰ ਪਾਰਟੀਆਂ ਦੇ ਖੜ੍ਹੇ ਹੋਣਗੇ ਉਹ ਸਾਰੇ ਦੇ ਸਾਰਿਆਂ ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ ਖਡੂਰ ਸਾਹਿਬ ਤੋਂ। ਇੱਕ ਇਤਿਹਾਸ ਬਣਾਇਆ ਗਿਆ ਸਾਡੀ ਮੁਲਾਕਾਤ ਨਾਲ, ਇੱਕ ਇਤਿਹਾਸਕ ਫੈਸਲਾ ਲਿੱਤਾ ਗਿਆ। ਸਮੀਕਰਨ ਬਦਲ ਗਏ ਤੇ ਸਾਰਾ ਕੁਝ ਬਦਲ ਗਿਆ। ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਨਵਾਂ ਯੁੱਗ ਜਿਹੜਾ ਹੈ ਉਹ ਸ਼ੁਰੂ ਹੋਇਆ ਇਸ ਦੇ ਵਿੱਚ। ਉਸ ਸਮੇਂ ਵੀ ਜਦੋਂ ਰੋਡੇ ਵੇਲੇ, ਜਦੋਂ ਰੋਡੇ ਇਹਨਾਂ ਨੂੰ ਪੱਜ ਦਿੱਤੀ ਗਈ ਸੀ ਭਾਈ ਅਮ੍ਰਿਤਪਾਲ ਸਿੰਘ ਨੂੰ, ਉਦੋਂ ਇਹ ਕਿਹਾ ਗਿਆ ਸੀ ਕਿ ਜੀ ਪੱਗ ਇਹ ਵਾਰਸੇ ਪੰਜਾਬ ਦੀ ਹੈ, ਕੁਛ ਬੰਦਿਆਂ ਵੱਲੋਂ ਇਹ ਸੰਤ ਜਰਨੈਲ ਸਿੰਘ ਦੀ ਪੱਗ ਨਹੀਂ ਹੈ। ਤੇ ਮੈਂ ਉੱਥੇ ਐਲਾਨ ਕਰਿਆ ਸੀ ਬਈ ਇਹ ਸੰਤ ਜਰਨੈਲ ਸਿੰਘ ਦੀ ਉਹ ਪੱਗ ਹੈ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਉਹ ਪੱਗ ਹੈ। ਵਾਰਸ ਪੰਜਾਬ ਦੀ ਜਿਹੜੀ ਇਹ ਪੱਗ ਨਹੀਂ ਹੁੰਦੀ, ਇਹ ਨਹੀਂ ਹੁੰਦਾ ਵੀ ਪਰਿਵਾਰ ਨੂੰ ਹੀ ਪੱਗ ਮਿਲੇ ਜਿਹੜੀ ਉਹ ਹੈ। ਉਹ ਬਾਬਾ ਜੀ ਦੀ ਬਰਸੀ ਤੇ ਐਲਾਨ ਕਰਿਆ ਸੀ, ਉਹ ਤੋਂ ਬਾਅਦ ਬਰਸੀ ਸੀ, ਬਰਸੀ ਤੇ ਐਲਾਨ ਕਰਿਆ ਸੀ ਵੀ ਜਿਹੜੀ ਪੱਗ ਹੈ ਉਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਉਹ ਮਿਲੀ। ਤੇ ਇਹਦੇ ਵਿੱਚ ਇੱਕ ਤਾਂ ਡੈਮੋਕ੍ਰੈਟਿਕ ਪ੍ਰੋਸੈਸ ਦੇ ਵਿੱਚ ਹਿੱਸਾ ਲੈ ਲਿਆ, ਦੂਸਰੀ ਗੱਲ ਕਿ ਸਾਡਾ ਪੂਰਾ ਜਿਹੜਾ ਹੈ ਅਮਨ ਅਮਾਨ 'ਚ ਵਿਸ਼ਵਾਸ ਹੈ, ਕੋਈ ਹਿੰਸਾ ਨਹੀਂ, ਕਿਸੇ ਨੂੰ ਕੋਈ ਥ੍ਰੈਟ ਨਹੀਂ, ਕੋਈ ਗੈਰ ਕਾਨੂੰਨੀ ਢੰਗ ਨਹੀਂ ਅਪਣਾਉਣਾ, ਤੇ ਬਿਲਕੁਲ ਅਮਨ ਅਮਾਨ ਦੇ ਨਾਲ ਜਿਹੜਾ ਹੈ ਉਸ ਪ੍ਰੋਸੈਸ ਦੇ ਵਿੱਚ ਹਿੱਸਾ ਲਿਆ ਜਾਊਗਾ। ਪਰੰਤੂ ਅਸੂਲ ਉਹੀ ਰਹਿਣਗੇ, ਸਿਧਾਂਤ ਉਹੀ ਰਹਿਣਗੇ ਜਿਹੜੇ ਭਾਈ ਅਮ੍ਰਿਤਪਾਲ ਸਿੰਘ ਨੇ ਪਹਿਲਾਂ ਜਿਹੜੀ ਆ ਉਹ ਸੰਗਤ ਦੇ ਵਿੱਚ ਕਹੇ ਨੇ।
ਉਹਨਾਂ ਸਿਧਾਂਤਾਂ ਤੇ ਜਿਹੜਾ ਹੈ ਉਹ ਪਹਿਰਾ ਦਿੱਤਾ ਜਾਊਗਾ। ਫਿਰ ਸੀ ਜੀ ਪਹਿਲਾਂ ਤੁਸੀਂ ਕਿਸੇ ਜਥੇਬੰਦੀ ਨਾਲ ਰਾਏ ਕਰਨੀ ਸੀ, ਫਿਰ ਪਰਿਵਾਰ ਨਾਲ ਰਾਏ ਕਰਨੀ ਸੀ। ਇਹ ਰਾਏ ਕਰਨ ਦਾ ਵਕਤ ਨਹੀਂ ਹੁੰਦਾ। ਇਹ ਤਾਂ ਜਿਹੜੀ ਆਵਾਜ਼ ਹੁੰਦੀ ਹੈ, ਕੌਮ ਦੀ ਆਵਾਜ਼ ਹੁੰਦੀ ਹੈ, ਸੰਗਤ ਦੀ ਆਵਾਜ਼ ਹੁੰਦੀ ਹੈ, ਉਹ ਸਾਰਿਆਂ ਨੂੰ ਪਤਾ ਹੁੰਦਾ, ਸਾਰਿਆਂ ਨੇ ਸੁਣੀ ਜਾਣੀ ਹੁੰਦੀ ਹੈ। ਇਹ ਕਿਸੇ ਪਰਿਵਾਰਕ ਵਿਸ਼ੇ ਤੇ ਫੈਸਲਾ ਨਹੀਂ ਲੈਣਾ ਹੁੰਦਾ ਵੀ ਕੋਈ ਪਰਿਵਾਰ ਦਾ ਮਸਲਾ ਵੀ ਉਹ ਪਰਿਵਾਰ ਫੈਸਲਾ ਲਊ ਜਾਂ ਹੋਰ ਲਊ। ਇਹ ਖਾਲਸਾ ਪੰਥ ਦੇ ਵਿਸ਼ੇ ਤੇ ਹੈ ਤੇ ਖਾਲਸਾ ਪੰਥ ਦੇ ਵਿਸ਼ੇ ਤੇ ਜਿਹੜੇ ਹੈਗੇ ਆ ਉਹ ਫੈਸਲਾ ਆਵਾਜ਼ ਦੇਖ ਕੇ ਹੀ ਖਾਲਸਾ ਪੰਥ ਦੀ ਉਹ ਫੈਸਲਾ ਲਿਆ ਜਾਂਦਾ ਹੁੰਦਾ। ਸਲਾਹ ਮਸ਼ਵਰੇ ਤਾਂ ਸ਼ੁਰੂ ਤੋਂ ਹੁੰਦੇ, ਜਦੋਂ ਆਵਾਜ਼ ਹੈ। ਹੁਣ ਜੇਲ੍ਹ ਦੇ ਵਿੱਚ ਸਲਾਹ ਮਸ਼ਵਰੇ ਕਿਹਦੇ ਨਾਲ ਹੋਣਗੇ? ਕਿਉਂਕਿ ਉੱਥੇ ਕੁਛ ਬੰਦੇ ਹੀ ਗੱਲਬਾਤ ਕਰ ਸਕਦੇ ਆ। ਸਭ ਤੋਂ ਨੇੜੇ ਮੈਂ ਗੱਲ ਕਰ ਸਕਦਾ ਕਿਉਂਕਿ ਮੈਂ ਐਡਵੋਕੇਟ ਹੈ, ਜਾਂ ਮੈਂ ਨਾਲ ਉੱਥੇ ਗੱਲ ਹੁੰਦੀ ਹੈ। ਔਰ ਸੰਗਤ, ਆਮ ਸੰਗਤ ਜਾ ਕੇ ਤਾਂ ਉੱਥੇ ਗੱਲਬਾਤ ਭਾਈ ਸਾਹਿਬ ਦੇ ਨਾਲ ਜਿਹੜੀ ਆ ਉਹ ਗੱਲਬਾਤ ਵੀ ਨਹੀਂ ਕਰ ਸਕਦੀ। ਫਿਰ ਉਹ ਉਹਨਾਂ ਦੇ ਵਿੱਚ ਕਈ ਵਾਰੀ ਪ੍ਰਸ਼ਨ ਪੁੱਛਦੇ ਆ ਕਿ ਜੀ ਇਹਨਾਂ ਨੇ ਤਾਂ ਕਿਹਾ ਸੀ ਵੀ ਹਿੰਦੁਸਤਾਨ ਦੇ ਸੰਵਿਧਾਨ 'ਚ ਮੇਰਾ ਭਰੋਸਾ ਨਹੀਂ ਹੈ ਤੇ ਸੰਵਿਧਾਨ ਨੂੰ ਮੰਨਦੇ ਨਹੀਂ ਸੀ, ਹੁਣ ਇਹ ਸੰਵਿਧਾਨ ਦੀ ਸਹੁੰ ਚੁੱਕਣਗੇ। ਉਹਦੇ ਜਵਾਬ ਦੇ ਵਿੱਚ ਮੈਂ ਕਿਹਾ ਸੀ ਬਈ ਇਹ ਸਿਮਰਨਜੀਤ ਸਿੰਘ ਮਾਨ ਨੇ 18 ਵਾਰੀ ਚੱਕ ਲਈ, 6 ਵਾਰੀ ਤਾਂ ਜਦੋਂ 3 ਵਾਰੀ MP ਬਣਿਆ ਉਹਦੇ 'ਚ ਆ ਗਈ, ਬਾਕੀ ਜਦੋਂ ਨਹੀਂ ਬਣਿਆ ਉਦੋਂ ਆਓ ਜੀ ਆਓ ਆ ਜਾਓ, ਤੇ ਉਹਦੇ 'ਚ ਜਿਹੜੀ ਹੈਗੀ ਆ ਉਹ ਹੋ ਗਈ। ਤੇ ਫਿਰ ਜਦੋਂ ਉਹਦਾ ਸਹੁੰ ਦਾ ਕੋਈ ਮਤਲਬ ਨਹੀਂ ਬਣਿਆ ਤੇ ਇਹ ਸਵਾਲ ਤਾਂ ਜਿਹੜਾ ਹੈਗਾ ਇਰੈਲੇਵੈਂਟ ਹੈ ਵੀ ਸੰਵਿਧਾਨ ਦੀ ਸਹੁੰ 'ਚ ਮੈਂ ਇੱਕ ਹੋਰ ਪਾਸੇ ਉਹਨੂੰ ਲੈ ਜਾਂਦੇ ਆ ਤੇ ਸੰਵਿਧਾਨ ਦੇ ਥੱਲੇ ਹੀ ਆਪਾਂ ਕੇਸ ਲੜਦੇ ਆ। ਵਕਾਲਤ ਜਿਹੜੀ ਆ ਉਹ ਸੰਵਿਧਾਨ ਦੇ ਮਤਹਿਤ ਹੁੰਦੀ ਹੈ, ਸੰਵਿਧਾਨ ਤੋਂ ਬਾਹਰ ਕੋਈ ਵਕਾਲਤ ਨਹੀਂ ਹੋ ਸਕਦੀ। ਕੋਈ ਵਕੀਲ ਜੇਲ੍ਹ 'ਚ ਮਿਲ ਨਹੀਂ ਸਕਦਾ। ਉਹ ਵਕੀਲ ਤਾਂ ਹੀ ਮਿਲੂਗਾ ਜੇਲ੍ਹ 'ਚ ਜੇ ਮੈਂ ਸੰਵਿਧਾਨ ਦੇ ਵਿੱਚ ਉਹਦੇ ਵਿੱਚ ਅਰਜ਼ੀ ਦਿੰਦਾ। ਤੇ ਉਹ ਹੁਣ ਮੈਂ ਸਹੁੰ ਵੀ ਨਹੀਂ ਚੱਕੀ, ਸਹੁੰ ਚੱਕਣ ਤੋਂ ਬਿਨਾਂ ਹੀ ਆ ਜਦੋਂ ਉਹ ਅਰਜ਼ੀ ਉਹ ਸੰਵਿਧਾਨ ਦੇ ਥੱਲੇ ਦਿੱਤੀ ਜਾਂਦੀ ਹੈ। ਸੋ ਇਹਦੇ ਵਿੱਚ ਕੋਈ ਇਹ ਛੋਟੇ-ਮੋਟੇ ਵਿਸ਼ਿਆਂ ਨੂੰ ਲੈ ਕੇ ਜਿਹੜਾ ਹੈ ਆਪਾਂ ਗੱਲ ਨਹੀਂ ਕਰ ਸਕਦੇ। ਤੇ ਉਹ ਇੱਕ ਵੱਡਾ, ਤੇ ਇਹਦੇ ਵਿੱਚ ਜਿਹੜਾ ਪ੍ਰਚਾਰ ਹੋਣਾ ਹੈ, ਪ੍ਰਚਾਰ ਉਹਨਾਂ ਸਿਧਾਂਤਾਂ ਤੇ ਹੋਣਾ, ਉਹਨਾਂ ਅਸੂਲਾਂ ਤੇ ਹੋਣਾ। ਤੇ ਇਹ ਜਿਹੜੀ ਸਰਕਾਰ ਹੈ ਭਗਵੰਤ ਮਾਨ ਦੀ, ਜਿਹਨੇ ਭਾਈ ਅਮ੍ਰਿਤਪਾਲ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਤੇ ਉਹਦੇ ਤੇ ਫਤਵਾ ਲੈਣਾ, ਇਹ ਰੈਫਰੈਂਡਮ ਕਰਾਉਣਾ ਜਨਤਾ ਦੀ ਆਵਾਜ਼ ਦਾ ਬਹੁਤ ਜ਼ਰੂਰੀ ਸੀ। ਤੂੰ ਇਹ ਕਹਿ ਦੇਣਾ ਵੀ ਗਲਤ ਕਰ ਲਿਆ, ਪਰੰਤੂ ਗਲਤ 'ਚ ਕਿੱਥੇ ਪਤਾ ਲੱਗਦਾ ਵੀ ਬਹੁਤ ਗਿਣਤੀ ਕਹਿੰਦੀ ਹੈ ਵੀ ਗਲਤ ਕਰ ਲਿਆ। ਅਗਲਾ ਕਹਿੰਦਾ ਜੀ ਜਨਤਾ ਚਾਹੁੰਦੀ ਸੀ ਵੀ ਭਾਈ ਅਮ੍ਰਿਤਪਾਲ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਜਾਵੇ। ਇਹ ਫੈਸਲਾ ਅਸੀਂ ਕਿੱਥੋਂ ਲਵਾਂਗੇ ਵੀ ਗਲਤ ਕਰ ਲਿਆ ਉਹਨਾਂ ਨੇ, ਜਨਤਾ ਨਹੀਂ ਚਾਹੁੰਦੀ ਸੀ। ਸੋ ਮੈਂ ਇਹ ਗੱਲ ਦੇ ਨਾਲ ਜਿਹਨਾਂ ਭਾਈ ਸਾਹਿਬ ਵੀ ਸਹਿਮਤ ਸੀ ਕਿ ਰੈਫਰੈਂਡਮ ਕਰਾਉਣਾ ਇਸ ਗੱਲ ਤੇ ਜ਼ਰੂਰੀ ਹੈ। ਉਹ ਰੈਫਰੈਂਡਮ ਇਲੈਕਸ਼ਨ ਦੇ ਵਿੱਚ ਖੜਾ ਹੋ ਕੇ ਆਊ ਕਿ ਤੁਸੀਂ ਗ੍ਰਿਫਤਾਰੀ ਕਰ ਲਈ। ਉਹ ਅੰਮ੍ਰਿਤ ਛਕਾ ਰਹੇ ਸੀ, ਉਹ ਖਾਲਸਾ ਪੰਥ ਦੇ ਸਿਧਾਂਤਾਂ ਨਾਲ ਜੋੜ ਰਹੇ ਸੀ, ਉਹ ਜਿਹੜੀ ਹੈ ਕੌਮ ਦੇ ਵਿੱਚੋਂ ਨਸ਼ਿਆਂ ਨੂੰ ਖਤਮ ਕਰ ਰਹੇ ਸੀ, ਉਹ ਨਸ਼ਿਆਂ ਨੂੰ ਬੰਦ ਕਰ ਰਹੇ ਸੀ, ਉਹ ਖਾਲਸਾ ਪੰਥ ਦੀ ਮਰਿਆਦਾ ਤੇ ਪਹਿਰਾ ਦੇਣ ਲਈ ਸਿੱਖਾਂ ਨੂੰ ਪ੍ਰੇਰਨਾ ਦੇ ਰਹੇ ਸੀ ਤੇ ਪ੍ਰੇਰਨਾ ਦੇ ਕੇ ਇੱਕ ਮਜ਼ਬੂਤ ਖਾਲਸਾ ਪੰਥ ਜਿਹੜਾ ਹੈ ਉਸ ਦੀ ਲਹਿਰ ਬਣਾ ਰਹੇ ਸੀ। ਇਸ ਦੇ ਲਈ ਇਹ ਸਰਕਾਰ ਨੇ ਗ੍ਰਿਫਤਾਰ ਕਰ ਲਿਆ ਤੇ ਵੱਖਵਾਦੀ ਕਹਿ ਕੇ, ਉਹ ਵੱਖਵਾਦੀ ਜਿਹੜਾ ਕਹਿ ਕੇ, ਜਿਹੜਾ ਸ਼ਬਦ ਉਹਨਾਂ ਨੇ ਵੱਖਵਾਦੀ ਕਿਹਾ ਤੇ ਜਿਹਦੇ ਤੇ ਗ੍ਰਿਫਤਾਰੀ ਕਰੀ ਹੈ, ਕੀ ਉਸ ਨੂੰ ਸੰਗਤ ਤੇ ਆਮ ਜਨਤਾ ਮੰਨਦੀ ਹੈ? ਇਸ ਤੇ ਭਗਵੰਤ ਮਾਨ ਸਰਕਾਰ ਦੇ ਖਿਲਾਫ ਜਿਹੜਾ ਇਹ ਫਤਵਾ, ਉੱਥੇ ਕਾਂਗਰਸ ਦੇ ਵੀ ਬੰਦੇ ਸੀ, ਰਾਜਾ ਵੜਿੰਗ ਸੀ ਤੇ ਪ੍ਰਤਾਪ ਸਿੰਘ ਬਾਜਵਾ ਸੀ, ਇਹ ਸਾਰਾ ਦਿਨ ਭਾਈ ਅਮ੍ਰਿਤਪਾਲ ਸਿੰਘ ਦੀ ਮਾਲਾ ਜਪਦੇ ਰਹੇ ਵਿਧਾਨ ਸਭਾ 'ਚ ਕਿ ਜਲਦੀ ਗ੍ਰਿਫਤਾਰ ਕਰੋ ਜੀ, ਜਲਦੀ ਗ੍ਰਿਫਤਾਰ ਕਰੋ ਜੀ। ਇਹ ਵੀ ਉਸ ਦੇ ਵਿੱਚ ਭਾਗੀਦਾਰ ਸੀ ਤੇ ਬੀਜੇਪੀ ਤਾਂ ਭਾਗੀਦਾਰ ਹੈ ਜੀ। ਜਦੋਂ ਡਿਬਰੂਗੜ੍ਹ ਜੇਲ੍ਹ 'ਚ ਭੇਜਿਆ ਤੇ ਸੈਂਟਰ ਦੇ ਵਿੱਚੋਂ, ਸੈਂਟਰ ਦੇ ਉੱਥੋਂ ਤੇ ਉੱਥੇ ਵੀ ਬੀਜੇਪੀ ਦੀ ਸਰਕਾਰ ਸੀ, ਦੋਹਾਂ ਸਰਕਾਰਾਂ ਨੇ ਸਮਝੌਤਾ ਕਰਕੇ ਉੱਥੇ ਭੇਜਿਆ। ਤੋਂ ਸਾਰਿਆਂ ਦੇ ਖਿਲਾਫ ਇਹ ਬੀਜੇਪੀ ਹੈ ਭਾਵੇਂ ਇਹ ਕਾਂਗਰਸ ਹੈ, ਇਹ ਸਾਰਿਆਂ ਦੇ ਖਿਲਾਫ ਇੱਕ ਫਤਵਾ ਲੈਣਾ ਜਿਹੜਾ ਸੀ ਉਹ ਜ਼ਰੂਰੀ ਸੀ ਤੇ ਉਸ ਫਤਵੇ ਦੇ ਅਧੀਨ ਜਿਹੜਾ ਹੈ ਚੋਣ ਲੜਨ ਦਾ ਇਹ ਫੈਸਲਾ ਲਿੱਤਾ ਗਿਆ। ਭਾਵੇਂ ਦੇਰੀ ਨਾਲ ਲਿੱਤਾ ਗਿਆ, ਪਰੰਤੂ ਦੇਰੀ ਇੰਨੀ ਵੀ ਨਹੀਂ ਹੋਈ ਕਿ ਉਹਦੇ ਨਾਲ ਉਹ ਇਸ ਪ੍ਰੋਸੈਸ ਤੋਂ ਬਾਹਰ ਹੋ ਜਾਣ। ਜਿੰਨੀ ਚ ਦੇਰੀ ਹੋਈ ਹੈ, ਦੇਰੀ ਦੇ ਨਾਲ ਮੈਂ ਇਤਿਹਾਸਕ ਭੂਮਿਕਾ ਅਦਾ ਕੀਤੀ ਹੈ। ਇਸ ਦੇ ਵਿੱਚ ਜਿਹੜੀ ਭੂਮਿਕਾ ਮੈਂ ਕਰ ਸਕਦਾ ਸੀ ਕਿ ਤੁਸੀਂ ਇਹਦੇ ਵਿੱਚ ਹਿੱਸਾ ਲਵੋ, ਉਹਦੇ 'ਚ ਪਰਿਵਾਰ ਨੂੰ ਮਨਾਉਣ ਦੀ ਜ਼ਰੂਰਤ ਨਹੀਂ ਹੁੰਦੀ, ਉਹਨਾਂ 'ਚ ਜਿਹੜੇ ਲੀਡਰ ਨੂੰ ਮਨਾਉਣ ਦੀ ਜਿਹੜੀ ਹੈ ਉਹ ਜ਼ਰੂਰਤ ਹੁੰਦੀ ਹੈ। ਸੋ ਸੰਗਤ ਨੇ 13,000 ਕਮੈਂਟ ਆਏ, 13,000 ਚੋਂ ਇੱਕ ਵੀ ਨਹੀਂ ਸੀ ਜਿਹਨੇ ਕਿਹਾ ਹੋਵੇ ਗਲਤ ਫੈਸਲਾ। 13,000 ਦੇ 13,000 ਇਹ ਕਹਿੰਦੇ ਸੀ ਵੀ ਬਹੁਤ ਵਧੀਆ ਜਿਹੜਾ ਹੈਗਾ ਉਹ ਫੈਸਲਾ ਲਿਆ। ਸੋ ਮੈਂ ਤਾਂ ਸਾਰੇ ਪੰਜਾਬ ਚੋਂ ਇੱਕੋ ਹੀ ਸੀਟ ਮੰਨਦਾ ਖਡੂਰ ਸਾਹਿਬ ਦੀ, ਜਿਨ੍ਹਾਂ ਨੇ ਫਤਵਾ ਦੇਣਾ। ਹੋਰ ਸੀਟਾਂ ਤੇ ਸਥਾਨਕ ਮੁੱਦੇ ਨੇ ਜਾਂ ਆਪਦੇ ਆਪ ਮੁੱਦੇ ਨੇ ਜਾਂ ਜਾਤੀ ਮੁੱਦੇ ਨੇ ਜਾਂ ਜਾਤੀ ਤੌਰ ਤੇ ਕੋਈ ਕਿਸੇ ਦੀ ਵਿਰੋਧਤਾ ਕਰ ਰਿਹਾ, ਸੋ ਫਿਰ ਉਹਦੇ 'ਚ ਇਹੀ ਹੋਇਆ ਵੀ ਆਪਦੀਆਂ ਸੀਟਾਂ ਦੀ ਕੁਰਬਾਨੀ ਕਰੋ। ਮੈਂ ਵੀ ਆਪਦੀ ਸੀਟ ਦੀ ਕੁਰਬਾਨੀ ਕਰੀ ਹੈ ਵੀ ਚੋਣ ਲੜਨ ਦਾ 12 ਸੀਟਾਂ ਤੇ ਕੁਰਬਾਨੀ ਕਰੋ ਤੇ ਇੱਕੋ ਸੀਟ ਜਿਹੜੀ ਹੈ ਉਹ ਖਾਲਸਾ ਪੰਥ ਦੇ ਅਸੂਲਾਂ ਤੇ ਸਿਧਾਂਤਾਂ ਤੇ ਰਹਿ ਕੇ ਲੜੀ ਜਾਵੇ ਤੇ ਉਹ ਖਡੂਰ ਸਾਹਿਬ ਦੀ ਹੈ। ਸੋ ਇੱਕੋ ਸੀਟ ਅਸੀਂ ਲੜ ਰਹੇ ਹਾਂ, ਇੱਕੋ ਸੀਟ ਤੇ ਅਸੀਂ ਸਾਰਾ ਜਿਹੜਾ ਧਿਆਨ ਆ ਉਹ ਕੇਂਦਰਿਤ ਕਰ। ਤੇ ਦੂਸਰੀ ਗੱਲ, ਜਿਹੜਾ ਪਹਿਲਾਂ ਇਹ ਸੀਗਾ ਜੀ ਸੰਦੇਹ ਪੈਦਾ ਕੀਤੇ ਗਏ ਸੀ ਮੇਰੇ ਬਿਆਨ ਤੇ, ਉਹਨਾਂ ਦੀ ਸਮਾਪਤੀ ਹੋ ਗਈ। ਕਹਿੰਦੇ ਰਹੇ ਜੀ ਇਹਨਾਂ ਨੇ ਦਿੱਤਾ, ਮੈਂ ਆਪਦੀ ਜ਼ਿੰਦਗੀ 'ਚ ਕੋਈ ਬਿਆਨ ਨਹੀਂ ਦਿੱਤਾ ਜਿਹੜਾ ਪਿੱਛੋਂ ਸਹੀ ਨਾ ਹੋਵੇ। ਪੂਰੀ ਪੜਚੋਲ ਕਰਕੇ ਪੂਰਾ ਕਰਕੇ ਉਹ ਬਿਆਨ ਦਿੱਤਾ। ਉਹ ਬਿਆਨ ਨੂੰ ਜੇ ਇੱਕ ਦਿਨ ਵੀ ਲੇਟ ਕਰ ਲਿੱਤਾ ਜਾਂਦਾ ਤਾਂ ਉਹ ਲਹਿਰ ਨਹੀਂ ਬਣਨੀ ਸੀ ਜਿਹੜੀ ਕਿ ਮੈਂ ਉਸ ਦਿਨ ਬਣਾ ਦਿੱਤੀ। ਉਹ ਲਹਿਰ ਇੱਕ ਬਣਦੀ ਹੁੰਦੀ ਹੈ, ਉਹ ਲਹਿਰ 'ਚ ਤੁਸੀਂ ਇੱਕ ਦਿਨ ਦਾ ਫਰਕ ਪਾ ਦਿਓ ਸੋਚਣ ਲਈ, 2 ਦਿਨ ਦਾ ਫਰਕ ਪਾ ਦਿਓ, ਲਹਿਰ ਹੀ ਖਤਮ ਹੋ ਜਾਂਦੀ ਹੈ।
ਉਹ ਲਹਿਰ ਦਾ ਕੋਈ ਅਰਥ ਹੀ ਨਹੀਂ ਰਹਿੰਦਾ। ਸੋ ਇਹ ਮੇਰਾ ਅਨੁਭਵ ਸੀ। 50 ਸਾਲ ਦੀ ਮੇਰੀ ਵਕਾਲਤ ਪੂਰੀ ਹੋ ਗਈ, ਉਹਦੇ ਦੌਰਾਨ ਮੈਂ MP ਵੀ ਰਿਹਾ, ਰਾਜਨੀਤੀ 'ਚ ਵੀ ਰਿਹਾ, 50 ਸਾਲ ਮੈਂ ਵਕਾਲਤ ਵੀ ਕਰੀ ਤੇ 50 ਸਾਲ ਦੇ ਵਕਾਲਤ ਦੇ ਵਿੱਚ ਇਹੀ ਸਿੱਖਿਆ ਸੀ, ਜਿੰਨੀ ਜਲਦੀ ਕਰੋਗੇ ਲਹਿਰ ਉਨੀ ਓ ਜਲਦੀ ਪੈਦਾ ਹੁੰਦੀ ਹੈ। ਜਿੱਥੇ ਸੋਚ ਵਿਚਾਰ ਆ ਗਈ, ਪਰਿਵਾਰ ਨਾਲ ਸਲਾਹ ਕਰਦੇ ਹਾਂ ਜੀ, ਉਹਦੇ ਨਾਲ ਸਲਾਹ ਕਰਦੇ ਹਾਂ ਜੀ, ਉਹ ਸਲਾਹ ਕਰਦੇ ਕਰਦੇ ਉਹ ਜਿਹੜੀ ਲਹਿਰ ਹੈ ਉਹ ਖਤਮ ਹੋ ਜਾਂਦੀ। ਸੋ ਉਹਦੇ ਬਿਆਨ ਦੇ ਕੇ ਮੈਂ ਬਿਲਕੁਲ ਦਰੁਸਤ ਕਰਿਆ, ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਸੀ ਮੈਨੂੰ ਹੋਰ। ਜਦੋਂ ਭਾਈ ਸਾਹਿਬ ਨਾਲ ਗੱਲ ਹੋ ਗਈ, ਉਹ ਮੈਂ ਟੈਲੀਫੋਨ ਕਰਕੇ ਵੀ ਦੱਸੇ, ਅੱਗੇ ਆਡੀਓ ਮੇਰੀ ਬਣਾ ਕੇ ਵੀ ਸਾਰਿਆਂ ਵਿੱਚ ਪੇਸ਼ ਕਰੇ, ਤੇ ਇਹ ਪੁਸ਼ਟੀ ਹੋਣੀ ਜਿਹੜੀ ਸੀ ਇੱਕ ਬਹੁਤ ਵੱਡੀ ਜਿਹੜੀ ਅਚੀਵਮੈਂਟ ਹੈ ਕਿ ਉਹ ਸਹੀ ਫੈਸਲਾ ਨਿਕਲਿਆ। ਕੱਲ੍ਹ ਉਹਨਾਂ ਦੀ ਮਾਤਾ ਬਲਵਿੰਦਰ ਕੌਰ ਨੇ, ਭਾਈ ਅਮ੍ਰਿਤਪਾਲ ਸਿੰਘ ਜੀ ਨੇ ਉਹੀ ਗੱਲਾਂ ਕਹੀਆਂ ਜਿਹੜੀ ਗੱਲ ਮੈਂ ਕਹੀ ਸੀ ਕਿ ਬਤੌਰ ਆਜ਼ਾਦ ਉਮੀਦਵਾਰ ਚੋਣ ਲੜਨਗੇ, ਤੇ ਉਹੀ ਗੱਲ ਉਹਨਾਂ ਨੇ ਕਹੀ। ਬਾਕੀ ਹੋਰ ਜਿਹੜੇ ਪ੍ਰਸ਼ਨ?
ਸਹਿਮਤੀ ਹੋਊ ਜਾਂ ਉਹਨਾਂ ਨਾਲ ਕੋਈ ਗੱਲਬਾਤ ਨਹੀਂ?
ਦੇਖੋ, ਉਹ ਗੱਲ ਇਹ ਹੈ ਕਿ ਮੇਰੀ ਗੱਲ ਜਿਹੜੀ ਹੈ ਉਹ ਚੱਲੇ ਭਾਈ ਅਮ੍ਰਿਤਪਾਲ ਸਿੰਘ ਨਾਲ ਹੈ। ਮੈਂ ਭਾਈ ਅਮ੍ਰਿਤਪਾਲ ਸਿੰਘ ਦਾ ਵਕੀਲ ਹੈ, ਪਰ ਭਾਈ ਅਮ੍ਰਿਤਪਾਲ ਸਿੰਘ ਨੇ ਮੈਨੂੰ ਦੱਸਿਆ ਕਿ ਉਹਨਾਂ ਦੀ ਸਹਿਮਤੀ ਹੈ।
ਤੁਸੀਂ ਮੁਲਾਕਾਤ ਕਰਕੇ ਆ ਰਹੇ ਉਹਨਾਂ ਨਾਲ?
ਹਾਂਜੀ, ਮੁਲਾਕਾਤ ਕਰੀ ਮੈਂ 24 ਤਰੀਕ ਨੂੰ, ਫੇਰ ਇਹ ਬਿਆਨ ਦਿੱਤਾ ਨਾ ਬਾਹਰ ਆ ਕੇ ਜੇਲ੍ਹ ਤੋਂ।
24 ਤਰੀਕ। ਠੀਕ ਹੈ ਜੀ, ਹਾਮੀ ਭਰੀ ਉਹਨਾਂ ਨੇ ਜੀ?
ਹਾਂ, ਉਹਨਾਂ ਨੇ ਸਪਸ਼ਟ ਕਿਹਾ ਜੀ ਵੀ ਹਾਂ ਵੀ ਇਹ ਲੜਨੀ ਹੈ। ਉਹ ਕਹਿੰਦੇ 100% ਨਹੀਂ, 101% ਡਨ ਹੋ ਗਿਆ। ਹਾਂ, ਮੈਂ ਕਿਹਾ ਜੀ ਮੈਂ ਬਾਹਰ ਜਾ ਕੇ ਬਿਆਨ ਦੇਣਾ, ਬੜੀ ਜ਼ਿੰਮੇਵਾਰੀ ਦਾ ਬਿਆਨ ਹੁੰਦਾ। ਉਹ ਕਹਿੰਦੇ ਠੀਕ ਹੈ।
ਖਾਲਸਾ ਜੀ, ਜਿਵੇਂ ਸ਼੍ਰੋਮਣੀ ਅਕਾਲੀ ਦਲ
ਨਹੀਂ, ਨਹੀਂ ਕਰਿਆ ਜੀ, ਉੱਥੋਂ ਖਡੂਰ ਸਾਹਿਬ ਤੋਂ ਨਹੀਂ ਕਰਿਆ, ਇੱਕੋ ਸੀਟ ਛੱਡੀ ਹੋਈ ਹੈ। 12 ਸੀਟਾਂ ਤੋਂ ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਉਮੀਦਵਾਰਾਂ ਦਾ ਐਲਾਨ ਕਰਤਾ, 13ਵੀਂ ਸੀਟ ਖਡੂਰ ਸਾਹਿਬ ਤੋਂ ਕਿਸੇ ਉਮੀਦਵਾਰ ਦਾ ਐਲਾਨ ਨਹੀਂ ਕਰਿਆ।
ਤੁਹਾਡੇ ਹੱਕ 'ਚ ਬੈਠ ਸਕਦੇ ਆ ਅਕਾਲੀ ਦਲ ਦੇ ਉਮੀਦਵਾਰ, ਨਹੀਂ ਖੜਾ ਕਰਨਗੇ ਤੁਸੀਂ?
ਨਹੀਂ ਜੀ ਨਹੀਂ, ਕੋਈ ਸਾਡੀ ਉਹਨਾਂ ਨਾਲ ਪੈਚ ਅਪ ਨਹੀਂ ਹੋਈ, ਕੋਈ ਐਗਰੀਮੈਂਟ ਨਹੀਂ ਹੋਇਆ। ਪਰੰਤੂ ਜਿਹੜੇ ਬਿਆਨ ਦਿੱਤੇ ਨੇ ਵਿਕਰਮਜੀਤ ਸਿੰਘ ਮਜੀਠੀਆ ਨੇ, ਉਸ ਤੋਂ ਇਹ ਅਨੁਭਵ ਹੁੰਦਾ ਜਿਹੜੇ ਉਹ ਪਬਲਿਕ ਬਿਆਨ ਦੇ ਰਹੇ ਨੇ, ਉਹਨਾਂ ਨੇ ਕਿਹਾ ਸੀ ਵੀ ਇਹ ਸੀਟ ਜਿਹੜੀ ਹੈ ਅਸੀਂ ਭਾਈ ਅਮ੍ਰਿਤਪਾਲ ਸਿੰਘ ਪਿੱਛੇ ਛੱਡੀ ਹੋਈ ਹੈ, ਜੇ ਉਹ ਲੜਨਾ ਚਾਹੁੰਦੇ ਨੇ ਤਾਂ ਲੜ ਲੈਣ। ਉਹਨਾਂ ਦੇ ਟਿਕਟ ਤੇ ਲੜਨ ਦਾ ਨਾਲ ਉਹ ਤਾਂ ਫੈਸਲਾ ਹੋ ਗਿਆ ਵੀ ਉਹਨਾਂ ਦੇ ਟਿਕਟ ਤੇ ਲੜਨਾ ਨਹੀਂ ਹੈ, ਬਤੌਰ ਆਜ਼ਾਦ ਉਮੀਦਵਾਰ ਲੜਨਾ। ਤੇ ਬਾਕੀ ਉਹ ਖੜਾ ਕਰਨਗੇ ਜਾਂ ਨਾ ਕਰਨਗੇ ਇਹ ਫੈਸਲਾ ਉਹਨਾਂ ਨੇ ਕਰਨਾ, ਮੈਂ ਉਹਨਾਂ ਵੱਲੋਂ ਫੈਸਲਾ ਨਹੀਂ ਕਰ ਸਕਦਾ। ਤੇ ਅੱਜ ਉਹ ਕੱਲ੍ਹ ਇੱਕ TV ਵਾਲੇ ਕਹਿ ਰਹੇ ਸੀ ਕਿ ਰਾਜਦੇਵ ਸਿੰਘ ਖਾਲਸਾ, ਸਾਨੂੰ ਇਹ ਵੀ ਸੂਤਰਾਂ ਤੋਂ ਪਤਾ ਲੱਗਿਆ ਕਿ ਰਾਜਦੇਵ ਸਿੰਘ ਖਾਲਸਾ ਨੇ ਇੱਕ ਵਿਚੋਲਾ ਪਾ ਕੇ ਸੁਖਬੀਰ ਬਾਦਲ ਤੋਂ ਇਹ ਪੁੱਛਣ ਦੀ ਕੋਸ਼ਿਸ਼ ਕੀਤੀ ਵੀ ਉਹ ਹਮਾਇਤ ਕਰਨਗੇ ਕਿ ਨਹੀਂ। ਉਹ ਝੂਠੀ ਗੱਲ ਸੀ ਬਈ ਮੈਂ ਕੋਈ ਵਿਚੋਲਾ ਪਾ ਕੇ ਕਿਸੇ ਤੋਂ ਪੁੱਛਣ ਦੀ ਕੋਸ਼ਿਸ਼ ਕਰੀ ਬਈ ਤੁਸੀਂ ਖੜਾ ਕਰੋਗੇ ਜਾਂ ਨਹੀਂ ਖੜਾ ਕਰੋਗੇ। ਉਹਨਾਂ ਦੀ ਸਟੇਟਮੈਂਟ ਜਿਹੜੀ ਸੀ ਉਹ ਸਫੀਸ਼ੀਐਂਟ ਸੀ।
ਉਹਨਾਂ ਨੇ ਸਟੇਟਮੈਂਟ ਦਿੱਤੀ। ਪਰ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਤੋਂ ਜਾਂ ਹੋਰ ਤੋਂ ਅਸੀਂ ਉਸੇ ਲਈ ਖੜੇ ਹੋਏ ਹਾਂ ਵੀ ਜੇ ਉਹ ਨਹੀਂ ਕੈਂਡੀਡੇਟ ਖੜਾ ਕਰਨਗੇ। ਇਹ ਉਹਨਾਂ ਦੀ ਮਰਜ਼ੀ ਹੈ ਵੀ ਕੈਂਡੀਡੇਟ ਖੜਾ ਕਰਨ ਨਾ ਖੜਨ, ਸਾਡੇ ਵੱਲੋਂ ਫੈਸਲਾ ਹੋ ਗਿਆ। ਅਸੀਂ ਉਹਨਾਂ ਦੇ ਫੈਸਲੇ ਨੂੰ ਨਾ ਉਡੀਕਦੇ ਹਾਂ, ਨਾ ਉਹਨਾਂ ਦੇ ਫੈਸਲੇ ਲਈ ਉਹਨਾਂ ਨੇ ਫੈਸਲਾ ਲੈਣਾ ਵੀ ਉਹ ਖੜਾ ਕਰਨਗੇ ਜਾਂ ਨਹੀਂ ਕਰਨਗੇ। ਮਾਨ ਦੇ ਵੀ ਖੜਾ ਕਰਿਆ ਹੋਇਆ, ਹਰਪਾਲ ਸਿੰਘ ਬਲੇਰ ਉਥੋਂ ਮਾਨ ਦਲ ਦਾ ਉਮੀਦਵਾਰ ਹੈ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ। ਮੇਰੀ ਕੋਈ ਮਾਨ ਨਾਲ ਗੱਲ ਨਹੀਂ ਹੋਈ।
ਨਹੀਂ, ਚੋਣ ਪ੍ਰਚਾਰ ਦੀ ਲੀਡ ਕਿਹਦੇ ਕੋਲ ਰਹੇਗੀ ਉੱਥੇ?
ਹਾਂਜੀ,
ਖਡੂਰ ਸਾਹਿਬ ਚੋਣ ਪ੍ਰਚਾਰ ਦੀ ਲੀਡ ਕਿਹਦੇ ਕੋਲ ਰਹੇਗੀ?
ਉਹ ਸੰਗਤਾਂ ਕੋਲੇ ਰਹੂਗੀ ਜੀ।
ਇੱਕ ਬੰਦਾ ਲੀਡ ਤਾਂ ਕਰੇਗਾ ਨਾ ਸੰਗਤ ਦਾ ਜ਼ਰੂਰੀ ਹੈ।
ਨਹੀਂ ਜੀ, ਸੰਗਤ ਦਾ ਲੀਡ ਤਾਂ ਹੁਣ ਕਰਨ ਦਾ ਖਾਲਸਾ ਪੰਥ 'ਚ ਹੈ ਹੀ ਨਹੀਂ। ਉਹ ਕਹਿੰਦੇ ਪੰਜ ਪਿਆਰੇ ਕਰਦੇ ਹੁੰਦੇ ਆ, ਪੰਜ ਪ੍ਰਧਾਨੀ ਹੈ, ਪਰ ਉੱਥੇ ਮੈਂ ਸਮਝਦਾ ਕਿ ਭਾਈ ਅਮ੍ਰਿਤਪਾਲ ਸਿੰਘ ਲੀਡ ਕਰਨਗੇ।
ਤੁਸੀਂ ਜਾਓਗੇ ਉੱਥੇ ਚੋਣ ਪ੍ਰਚਾਰ ਕਰਨ?
ਕਿਤੇ ਲਾਜ਼ਮੀ ਜਾਵਾਂਗੇ ਜੀ, ਨਾ ਜਾਣ ਦਾ ਕੀ ਮਤਲਬ?
ਲੀਡ ਤੁਸੀਂ ਨਹੀਂ ਕਰਦੇ?
ਨਹੀਂ, ਮੈਂ ਆਪਣੇ ਆਪ ਨੂੰ ਲੀਡਰ ਕਹਾਂ, ਮੈਂ ਤਾਂ ਸੇਵਾਦਾਰ ਹਾਂ। ਸੇਵਾਦਾਰੀ ਮੈਂ ਜ਼ਰੂਰ ਕਰੂੰਗਾ ਤੇ ਮੈਂ ਕਲੇਮ ਕਰਾਂ ਕਿ ਮੈਂ ਲੀਡਰ ਹੈ ਜੀ, ਮੈਂ ਲੀਡ ਕਰੂੰਗਾ, ਉਹ ਤਾਂ ਨਹੀਂ ਨਾ ਗੱਲ ਹੈ ਲੀਡ ਕਰਨ ਵਾਲੀ ਵੀ ਮੈਂ ਲੀਡ ਕਰੂੰਗਾ। ਉਹ ਸਾਰੀ ਸੰਗਤ ਜਿਹੜੀ ਆ ਉੱਥੇ ਲੀਡ ਕਰੂਗੀ ਉਸ ਥਾਂ ਤੇ। ਬਾਕੀ ਅਸੀਂ ਅਰਜ਼ੀ ਦੇ ਰਹੇ ਹਾਂ, ਉਹ ਸਾਰਾ ਕੁਛ ਜਿਹੜੇ ਹੈਗੇ ਕਿਸ ਤਰ੍ਹਾਂ ਉਹ ਕਰਨਾ ਅੱਗੇ ਚੋਣ ਪ੍ਰੋਸੈਸ ਨੂੰ, ਤੇ ਉਹ ਜਿਹੜੇ ਹੈਗੇ ਆ ਆਰਾਮ ਨਾਲ ਚੋਣ ਲੜ ਸਕਦੇ ਆ। ਅੱਗੇ ਸਿਮਰਨਜੀਤ ਸਿੰਘ ਮਾਨ ਨੇ ਵੀ ਲੜੀ ਸੀ, ਅਤਿੰਦਰਪਾਲ ਸਿੰਘ ਨੇ ਵੀ ਜੇਲ੍ਹ 'ਚ ਬੈਠੇ ਚੋਣ ਲੜੀ ਸੀ, ਹੋਰ ਬਹੁਤ ਜਾਣੇ ਨੇ ਯੂਪੀ ਦੇ, ਹੋਰ ਸੁਪਰੀਮ ਕੋਰਟ ਦੇ ਫੈਸਲੇ ਦਿੱਤੇ ਹੋਏ ਆ ਵੀ ਜੇਲ੍ਹ 'ਚ ਬੈਠ ਕੇ ਜਿਹੜੇ ਹੈ ਉਹ ਚੋਣ ਲੜ ਸਕਦੇ ਆ। ਫਿਰ ਉਹਨਾਂ ਨੇ ਇਹ ਵੀ ਗੱਲ ਉਠਾਈ ਸੀ ਵੀ ਜਿਹੜੀ ਸਹੁੰ ਖਾਂਦੇ ਆ ਜੀ ਉਹ ਅਸਲ ਹੈ ਕਿ ਨਹੀਂ। ਉਹ ਸੁਪਰੀਮ ਕੋਰਟ ਕਹਿੰਦੇ ਜੀ ਅਸੀਂ ਕੋਈ ਬੈਰੋਮੀਟਰ ਲਾ ਕੇ ਨਹੀਂ ਦੇਖ ਸਕਦੇ ਵੀ ਅਸਲ ਹੈ, ਉਹ ਤਾਂ ਜਿਹੜੇ ਮੂੰਹ ਤੋਂ ਕਹਿਤਾ ਉਹ ਅਸਲ ਹੈ, ਜਿਹੜੀ ਸਹੁੰ ਖਾਊਗਾ ਲੜਨ ਲਈ। ਅਸੀਂ ਉਹਨਾਂ ਨੂੰ ਇਹ ਪਰਖ ਤਾਂ ਨਹੀਂ ਕਰਨੀ ਵੀ ਉਹ ਸਹੀ ਸਹੁੰ ਖਾਧੀ ਜਾਂ ਝੂਠੀ ਸਹੁੰ ਖਾਧੀ, ਉਹ ਸਾਨੂੰ ਕਿਵੇਂ ਪਤਾ ਲੱਗੂ ਬਈ ਉਹ ਖਾਧੀ। ਉਹ ਤਾਂ ਅਸੀਂ ਉਸੇ ਦੇ ਜਿਹੜੇ ਹੈਗੇ ਉਸੇ ਤੇ ਹੀ ਵਿਸ਼ਵਾਸ ਜਿਹੜਾ ਹੈ ਉਹ ਕਰਾਂਗੇ ਉਸੇ ਥਾਂ ਤੇ। ਤੇ ਬਾਕੀ ਜਿਹੜਾ ਚੋਣ ਦੇ ਵਿੱਚ ਮੈਂ ਉੱਥੇ ਦੇਖਿਆ ਕਿ ਸਾਰੇ ਧਰਮਾਂ ਦੇ ਖਡੂਰ ਸਾਹਿਬ ਤੋਂ ਬਹੁਮਤ ਜਿਹੜਾ ਹੈ ਉਹ ਭਾਈ ਅਮ੍ਰਿਤਪਾਲ ਸਿੰਘ ਦਾ ਹੋਊ, ਭਾਵੇਂ ਕਿਸੇ ਧਰਮ ਨਾਲ ਸੰਬੰਧ ਰੱਖਦਾ, ਵੋਟਾਂ ਇੱਧਰ ਪੈਣਗੀਆਂ। ਕਈਆਂ ਨੂੰ ਇਹ ਹੁੰਦਾ ਕਿ ਉਹ ਫਲਾਣਾ ਧਰਮ ਵਾਲਾ ਨਹੀਂ ਪਾਊਗਾ, ਉਹ ਜਿਹੜਾ ਹੈ ਉਹ ਕਿਸੇ ਹੋਰ ਪਾਸੇ ਉਹ ਮੈਜੋਰਿਟੀ ਉਧਰ ਵੋਟ ਪਾਊਗੀ। ਉਹ ਮੈਜੋਰਿਟੀ ਨਹੀਂ, ਉੱਥੋਂ ਦਾ ਸਾਰਾ ਇਲਾਕਾ ਭਾਵੇਂ ਉਹ ਕਿਸੇ ਧਰਮ ਦੇ ਵੋਟਰ ਨੇ, ਉਹਨਾਂ ਨੂੰ ਵੋਟਾਂ 4 ਲੱਖ ਤੋਂ ਵੱਧ ਵੋਟਾਂ ਨਾਲ ਜਿੱਤ ਹੋਣੀ ਹੈ ਤੇ ਸਾਰੇ ਦੀਆਂ ਜ਼ਮਾਨਤਾਂ ਜਿਹੜੀਆਂ ਨੇ ਜ਼ਬਤ ਹੋਣੀਆਂ। ਮੇਨ ਫਾਈਟ ਆ ਲਾਲਜੀਤ ਸਿੰਘ ਭੁੱਲਰ ਨਾਲ, ਤੇ ਲਾਲਜੀਤ ਸਿੰਘ ਭੁੱਲਰ ਟਰਾਂਸਪੋਰਟ ਮੰਤਰੀ ਹੈ ਜਿਹੜਾ ਆਪ ਦਾ, ਕਿਉਂਕਿ ਫਤਵਾ ਹੀ ਆਪ ਦੇ ਖਿਲਾਫ ਲੈਣਾ, ਉਸ ਦੇ ਖਿਲਾਫ ਹੈ। ਬਾਕੀ ਇਹਨਾਂ ਦੀ ਸ਼੍ਰੋਮਣੀ ਅਕਾਲੀ ਦਲ ਬਾਦਲ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿਹੜਾ ਜਿਹਦਾ ਸਿਮਰਨਜੀਤ ਸਿੰਘ ਮਾਨ ਪ੍ਰਧਾਨ, ਇਹਨਾਂ ਦੀ ਇੱਛਾ ਹੈ ਕਿ ਉਹ ਆਪਦੇ ਕੈਂਡੀਡੇਟਾਂ ਨੂੰ ਉਹ ਉੱਥੋਂ ਉਤਾਰਦੇ ਆ ਜਾਂ ਨਹੀਂ ਕਰਦੇ, ਪਰ ਸਾਡਾ ਫੈਸਲਾ ਅਟਲ ਹੈ, ਸਾਡਾ ਉਹਨਾਂ ਨਾਲ ਕੋਈ ਤਲਕ ਨਹੀਂ ਬਈ ਉਹ ਲਿਆਉਂਦੇ ਆ ਜਾਂ ਉੱਥੋਂ ਵਿਡਰਾ ਕਰਦੇ ਆ, ਉਹ ਇਹ ਕੁਛ ਵੀ ਕਰਨ।
ਸਾਡਾ ਫੈਸਲਾ ਜਿਹੜਾ ਹੋ ਗਿਆ ਉਹ ਆਜ਼ਾਦ ਉਮੀਦਵਾਰ ਹੈ, ਵਾਰਸੇ ਪੰਜਾਬ ਤੇ ਨਹੀਂ ਖੜੇ ਹੋਏ, ਆਜ਼ਾਦ ਉਮੀਦਵਾਰ ਦੇ ਤੌਰ ਤੇ, ਆਜ਼ਾਦ ਉਮੀਦਵਾਰ ਦੇ ਤੌਰ ਤੇ ਖੜੇ ਔਰ ਆਜ਼ਾਦ ਹੀ ਰੱਖਣਾ, ਖਾਲਸਾ ਪੰਥ ਦੇ ਸਿਧਾਂਤਾਂ ਤੇ ਚੱਲਦੇ ਜਿਹੜੀ ਹੈ ਉਹ ਚੋਣ ਲੜਨੀ ਹੈ। ਇਸ ਦਾ ਮਕਸਦ ਮੰਤਵ ਇਹ ਹੈ ਕਿ ਭਾਈ ਅਮ੍ਰਿਤਪਾਲ ਸਿੰਘ ਜਿਹੜੇ ਵਾਰਸੇ ਪੰਜਾਬ ਦੇ ਮੁਖੀ ਨੇ ਤੇ ਇਸ ਸਮੇਂ ਡਿਬਰੂਗੜ੍ਹ ਸੈਂਟਰਲ ਜੇਲ੍ਹ ਦੇ ਵਿੱਚ ਨੈਸ਼ਨਲ ਸਿਕਿਉਰਿਟੀ ਐਕਟ ਦੇ ਤਹਿਤ ਨਜ਼ਰਬੰਦ ਨੇ, ਉਹਨਾਂ ਨੇ ਇੱਕ ਵੱਡਾ ਐਲਾਨ ਕੀਤਾ ਹੈ ਕਿ ਉਹ ਜਿਹੜੀਆਂ 1 ਜੂਨ ਨੂੰ ਪੰਜਾਬ ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਹੋ ਰਹੀਆਂ ਨੇ, ਉਹ ਖਡੂਰ ਸਾਹਿਬ ਦੇ ਹਲਕੇ ਤੋਂ ਚੁਣਾਵ ਲੜ ਰਹੇ ਨੇ ਬਤੌਰ ਆਜ਼ਾਦ ਉਮੀਦਵਾਰ। ਤੇ ਉਸ ਦਾ ਫੈਸਲਾ ਉਹਨਾਂ ਨੇ ਮੇਰੀ ਨਾਲ ਜਿਹੜੀ ਮੀਟਿੰਗ ਹੋਈ ਸੀਗੀ 24 ਅਪ੍ਰੈਲ ਨੂੰ, ਉਸ ਮੀਟਿੰਗ ਦੇ ਦੌਰਾਨ ਉਹਨਾਂ ਨੇ ਫੈਸਲਾ ਲਿਆ ਸੀ। ਉਸ ਮੀਟਿੰਗ ਦੇ ਦੌਰਾਨ ਇਹ ਫੈਸਲੇ ਦਾ ਮੈਂ ਬਾਹਰ ਆ ਕੇ ਐਲਾਨ ਕਰਿਆ ਸੀ ਤੇ ਉਸ ਸਮੇਂ ਕੁਝ ਸ਼ੰਕੇ ਉਭਾਰੇ ਗਏ ਸੀ ਕਿ ਇਹ ਉਹਨਾਂ ਦਾ ਫੈਸਲਾ ਹੈ ਜਾਂ ਨਹੀਂ ਹੈ। ਤੇ ਕੱਲ੍ਹ ਮਾਤਾ ਬਲਵਿੰਦਰ ਕੌਰ ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਆ, ਉਹਨਾਂ ਸ਼ੰਕਿਆਂ ਨੂੰ ਦੂਰ ਕਰਤਾ। ਜਿਹੜਾ ਮੈਂ ਬਿਆਨ ਦਿੱਤਾ ਸੀ, ਜਿਹੜਾ ਮੈਂ ਗੱਲ ਕਹੀ ਸੀ, ਹੂਬਹੂ ਉਹੀ ਬਿਆਨ ਦੇ ਕੇ ਉਸ ਦੀ ਮੁਕੰਮਲ ਤੌਰ ਤੇ ਪੁਸ਼ਟੀ ਹੋਈ।
ਗੱਲ ਕੀਤੀ ਜਾਵੇ ਖਡੂਰ ਸਾਹਿਬ ਤੋਂ ਕਿਹੜੀ ਕਿਹੜੀ ਪਾਰਟੀ ਨੇ ਤੁਹਾਨੂੰ ਜਿਹੜਾ ਸਮਰਥਨ ਦਿੱਤਾ ਹੈ ਕਿ ਉਹ ਉੱਥੇ ਨਹੀਂ ਲੜਨਗੀਆਂ ਜਾਂ ਭਾਈ ਅਮ੍ਰਿਤਪਾਲ ਸਿੰਘ ਦੇ ਫੇਵਰ ਚ ਆਉਣਗੀਆਂ?
ਦੇਖੋ, ਕਿਸੇ ਪਾਰਟੀ ਨੇ ਸਾਨੂੰ ਸਮਰਥਨ ਨਹੀਂ ਦਿੱਤਾ, ਨਾ ਕਿਸੇ ਪਾਰਟੀ ਦੇ ਨਾਲ ਗੱਲ ਹੋਈ ਹੈ, ਨਾ ਕਿਸੇ ਪਾਰਟੀ ਨੇ ਸਮਰਥਨ ਦਿੱਤਾ ਹੈ, ਨਾ ਕਿਸੇ ਪਾਰਟੀ ਨੇ ਕਿਹਾ ਵੀ ਅਸੀਂ ਉਮੀਦਵਾਰ ਨਹੀਂ ਐਲਾਨਾਂਗੇ। ਸਾਡੀ ਕਿਸੇ ਨਾਲ ਕੋਈ ਗੱਲਬਾਤ ਨਹੀਂ, ਐਲਾਨ ਕਰਤਾ।
ਜਿਵੇਂ ਸਿਮਰਨਜੀਤ ਸਿੰਘ ਮਾਨ ਨੇ ਕੱਲ੍ਹ ਆਖਿਆ ਸੀਗਾ ਜੇ ਉਹ ਸਾਡੇ ਤੱਕ ਪਹੁੰਚ ਕਰਦੇ ਆ, ਹੋ ਸਕਦਾ ਅਸੀਂ ਇਸ ਸੀਟ ਬਾਰੇ ਸੋਚੀਏ।
ਦੇਖੋ ਜੀ, ਪਹੁੰਚ ਕਰਨ ਦੀ ਲੋੜ ਨਹੀਂ, ਖਾਲਸਾ ਪੰਥ ਦਾ ਮੁੱਦਾ ਹੈ। ਅਸੀਂ ਕਿਸੇ ਕੋਲੇ ਪਹੁੰਚ ਕਰਦੇ ਪਈਏ ਫਿਰ ਸਾਰਿਆਂ ਕੋਲੇ ਪਹੁੰਚ ਕਰਨੀ ਪੈਂਦੀ ਹੈ। ਅਸੀਂ ਕਿਸੇ ਕੋਲੇ ਪਹੁੰਚ ਨਹੀਂ ਕਰਦੇ। ਉਹ ਐਲਾਨ ਕਰਨ, ਅਸੀਂ ਉਹਨਾਂ ਦਾ ਸਵਾਗਤ ਕਰਾਂਗੇ, ਮੋਸਟ welcome. ਜਿਹੜਾ ਵੀ ਸਾਡਾ ਜਿਹੜਾ ਹਮਾਇਤ ਕਰੂਗਾ, ਅਸੀਂ ਕੀ ਕਹਿੰਦੇ ਦੋਵੇਂ ਹੱਥਾਂ ਤੇ ਚੱਕ ਕੇ ਉਹ ਹਮਾਇਤ ਨੂੰ ਜਿਹੜੀ ਆ ਉਸ ਨੂੰ ਅਸੀਂ ਪ੍ਰਵਾਨਗੀ ਦੇਵਾਂਗੇ। ਤੇ ਪਰੰਤੂ ਪਹੁੰਚ ਕਰਨ ਦਾ ਕੋਈ ਮਤਲਬ ਨਹੀਂ ਹੈ। ਪਹੁੰਚ ਕਰਨ ਦਾ ਇੱਕ ਸਿਧਾਂਤਕ ਸਮਝੌਤਾ ਹੁੰਦਾ, ਉੱਥੇ ਕਈ ਪੱਖ ਦੇਖਣੇ ਪੈਂਦੇ ਆ ਤੇ ਉਹ ਪੱਖਾਂ ਨੂੰ ਦੇਖ ਕੇ ਜਿਹੜੀ ਹੈਗੀ ਆ ਉਹ ਪਹੁੰਚ ਹੁੰਦੀ ਹੁੰਦੀ ਹੈ।
ਨਹੀਂ, ਸਵਾਗਤ ਕਿੱਦਾਂ ਕਰੋਗੇ? ਮਤਲਬ ਸਵਾਗਤ ਕਰੋਗੇ ਜਾਂ ਉਹਨਾਂ ਦੀ ਪਾਰਟੀ 'ਚ ਆ ਕੇ ਲੜੋਗੇ ਜਾਂ ਉਹ ਆਪਣੀ ਸੀਟ ਛੱਡਣ, ਤੁਸੀਂ ਕੀ ਐਕਸਪੈਕਟ ਕਰਦੇ ਹੋ?
ਨਹੀਂ ਜੀ, ਅਸੀਂ ਕੁਝ ਵੀ ਐਕਸਪੈਕਟ ਨਹੀਂ ਕਰਦੇ। ਉਹ ਤਾਂ ਜਿਸ ਤਰੀਕੇ ਨਾਲ ਉਹ ਕੋਈ ਮਦਦ ਕਰਨਾ ਚਾਹੁੰਦਾ ਉਹ ਕਰ ਸਕਦਾ।
ਪਰੰਤੂ ਭਾਈ ਅਮ੍ਰਿਤਪਾਲ ਸਿੰਘ ਆਜ਼ਾਦ ਹੀ ਲੜਨਗੇ।
ਉਹ ਆਜ਼ਾਦ ਲੜਨ, ਨਾ ਕਿਸੇ ਪਾਰਟੀ ਦਾ ਚੋਣ ਨਿਸ਼ਾਨ ਲੈਣ, ਨਾ ਕਿਸੇ ਤੋਂ ਸਿੱਧੇ ਤੌਰ ਤੇ ਉਹ ਮਦਦ ਮੰਗਣ, ਨਾ ਕਿਸੇ ਕੋਲੇ ਪਹੁੰਚ ਕਰਨ। ਤੇ ਉਹ ਫੈਸਲਾ ਜਿਹੜਾ ਉਹਨਾਂ ਦਾ ਫੈਸਲਾ ਹੋਊਗਾ ਤੇ ਉਹ ਫੈਸਲਾ ਪਾਰਟੀ ਦਾ, ਜੇ ਕੋਈ ਪਾਰਟੀ ਸਾਡੀ ਮਦਦ ਕਰਦੀ ਆ ਅਨਕੰਡੀਸ਼ਨਲੀ ਬਿਨਾਂ ਸ਼ਰਤ ਤੋਂ ਤਾਂ welcome.
ਪ੍ਰਚਾਰ ਕਿਸ ਤਰ੍ਹਾਂ ਹੋਏਗਾ, ਕੌਣ ਕਰੇਗਾ?
ਨਹੀਂ ਜੀ, ਪ੍ਰਚਾਰ ਸਾਰੀ ਸੰਗਤ ਹੀ ਕਰੂਗੀ, ਸਾਰੀ ਸੰਗਤ ਹੀ ਉੱਥੋਂ ਦੀ ਜਿਹੜੀ ਆ ਉਹ ਪ੍ਰਚਾਰ ਕਰੂਗੀ ਤੇ ਪ੍ਰਚਾਰ ਉਹੀ ਹਾਂਜੀ।
ਤੁਸੀਂ ਕੰਪੇਨ ਦਾ ਮੁੱਖ ਹਿੱਸਾ ਬਣੋਗੇ? ਕੰਪੇਨ ਦਾ ਮੁੱਖ ਹਿੱਸਾ।
ਹਾਂਜੀ, ਮੈਂ ਕੰਪੇਨ ਦਾ ਬਤੌਰ ਸੇਵਾਦਾਰ ਹਿੱਸਾ ਬਣੂੰਗਾ, ਹਰ ਹਾਲਤ 'ਚ ਬਣੂੰਗਾ। ਨਾ ਬਣਨ ਦਾ ਮਤਲਬ ਨਹੀਂ ਜੇ ਮੈਂ ਹੀ ਉਹਦਾ ਹਿੱਸੇਦਾਰ ਨਹੀਂ ਹਾਂ ਤੇ ਫਿਰ ਹੋਰ ਕੌਣ ਹਿੱਸੇਦਾਰ? ਮੈਂ ਤਾਂ ਲਾਜ਼ਮੀ ਬਣੂੰਗਾ।
ਹਾਂਜੀ ਹਾਂ।
ਜੀ ਕਿਵੇਂ ਦੇਖਦੇ ਹੋ ਜਿਹੜਾ 1 ਸਾਲ ਪੂਰਾ ਹੋਣ ਤੋਂ ਬਾਅਦ NSA ਦੁਬਾਰਾ ਤੋਂ 3 ਮਹੀਨੇ ਦੀ ਵਧਾ ਲਈ ਹੈ?
ਦੇਖੋ ਜੀ, ਜਿੰਨਾ ਚਿਰ ਇਹ ਪਤਾ ਨਹੀਂ ਲੱਗਦਾ ਕਿ ਇੱਕ ਜਿਹੜਾ ਹੈਗਾ ਲੀਡਰ ਉਹਦੇ ਪਿੱਛੇ ਜਨਤਾ ਦਾ ਸਮਰਥਨ ਹੈ, ਉਹ ਸਿਰਫ ਤੇ ਸਿਰਫ ਚੋਣ ਰਾਹੀਂ ਪਤਾ ਲੱਗਦਾ, ਤੇ ਉਹਨੂੰ ਉਹ ਕਮਜ਼ੋਰ ਆਦਮੀ ਸਮਝਦੇ ਆ, ਕਮਜ਼ੋਰੀ ਦੇ ਵਿੱਚ ਉਹ ਮਿਆਦ ਵਧਾਈ ਜਾਂਦੇ ਆ। ਜਦੋਂ ਪਤਾ ਲੱਗੂ ਕਿ ਜਨਤਾ ਦਾ ਸਮਰਥਨ ਹੈ। ਹੁਣ ਦੇਖੋ, ਸਿਮਰਨਜੀਤ ਸਿੰਘ ਮਾਨ ਨੂੰ ਕਤਲ ਕੇਸ ਬਣਾਇਆ ਸੀ ਇੰਦਰਾ ਗਾਂਧੀ ਦਾ, conspiracy to murder Indira Gandhi, ਇਹ ਕੇਸ ਚੀਚਾਂ ਬਣਾਇਆ ਸੀ ਇਸ ਤੇ ਸਿਮਰਨਜੀਤ ਸਿੰਘ ਮਾਨ ਤੇ। ਉਦੋਂ ਬੀਪੀ ਉਸ ਸਮੇਂ ਜਿਹੜੀ ਸਰਕਾਰ ਸੀ ਜੀ ਰਾਜੀਵ ਗਾਂਧੀ ਦੀ, ਜਿੱਦੇ ਸਿਮਰਨਜੀਤ ਸਿੰਘ ਮਾਨ ਨੂੰ ਰਿਹਾ ਕਰਿਆ, ਰਾਜੀਵ ਗਾਂਧੀ ਦੀ ਸਰਕਾਰ ਦਾ ਅਖੀਰਲਾ ਦਿਨ ਸੀ। ਬੀਪੀ ਸਿੰਘ ਦੀ ਜਿਹੜੀ ਨਵੀਂ ਆਉਣ ਵਾਲਾ ਪ੍ਰਧਾਨ ਮੰਤਰੀ ਸੀ ਉਹਦਾ ਵੀ ਸੀ ਵੀ ਅਸੀਂ ਰਿਹਾ ਕਰਨਾ, ਤਾਂ ਕਾਂਗਰਸ ਨੇ ਰਾਤ ਨੂੰ 12 ਵਜੇ ਰਿਹਾ ਕਰਤਾ ਵੀ ਇਹ ਕ੍ਰੈਡਿਟ ਜਿਹੜਾ ਹੈ ਉਹ ਵੀਪੀ ਸਿੰਘ ਸਰਕਾਰ ਨੂੰ ਨਾ ਮਿਲੇ, ਕਿਉਂਕਿ ਉੱਥੇ ਦੇ ਸਿਮਰਨਜੀਤ ਸਿੰਘ ਮਾਨ ਚੋਣ ਜਿੱਤ ਗਿਆ, ਉਹ ਤਗੜਾ ਆਦਮੀ ਆ, ਉਹਨੂੰ ਜਨਤਾ ਦੀ ਹਮਾਇਤ ਹੈ। ਇਹ ਕਿਵੇਂ ਪਤਾ ਲੱਗੂ ਵੀ ਜੇ ਹੁਣ ਬੈਠੇ ਆ ਉੱਥੇ ਜੇਲ੍ਹ ਦੇ ਵਿੱਚ ਬੈਠੇ ਭਾਈ ਅਮ੍ਰਿਤਪਾਲ ਸਿੰਘ ਬੈਠੇ ਆ ਜੀ, ਚੋਣਾਂ 'ਚ ਅਸੀਂ ਹਿੱਸਾ ਨਹੀਂ ਲੈਂਦੇ, ਬੈਠੇ ਬੈਠੇ ਰਹੋ ਸਾਰੀ ਉਮਰ, ਕਿਸੇ ਨੇ ਪੁੱਛਣਾ ਹੀ ਨਹੀਂ ਹੈ। ਜਨਤਾ ਦਾ ਫਤਵਾ ਤਾਂ ਆਉਂਦਾ ਹੈ, ਸਰਕਾਰ ਨੇ ਗਲਤ ਕੰਮ ਕੀਤਾ, ਗੈਰ ਕਾਨੂੰਨੀ ਕੀਤਾ, ਨੈਤਿਕ ਤੌਰ ਤੇ ਗਲਤ ਕੀਤਾ, ਮੋਰਲੀ ਗਲਤ ਸੀਗਾ, ਇਹ ਲੋਕ ਵਿਰੋਧੀ ਸੀ, ਇਹ ਫਤਵਾ ਉੱਥੇ ਦੀ ਜਨਤਾ ਨੇ ਦੇਣਾ। ਜਿਹੜਾ ਭਗਵੰਤ ਮਾਨ ਨੇ ਫੈਸਲਾ ਦਿੱਤਾ ਇਹ ਗ੍ਰਿਫਤਾਰੀ ਦਾ, ਉਹ ਲੋਕਾਂ ਦੇ ਫਤਵੇ ਨਾਲ ਹੀ ਰੱਦ ਹੋਊਗਾ ਨਾ ਉਹ। ਨਾ ਜੀ, ਕੋਈ ਕਿਸੇ ਸੈਕਿੰਡ ਦਾ ਨਹੀਂ ਭਰਿਆ ਜਾਣਾ। ਤੁਹਾਡੀ ਜਾਣਕਾਰੀ ਲਈ ਕਿਸੇ ਕਵਰਿੰਗ ਉਮੀਦਵਾਰ ਦਾ ਨਹੀਂ ਭਰਿਆ ਜਾਣਾ ਤੇ ਉਹਨਾਂ ਦੇ ਕਾਗਜ਼ ਪੱਤਰ ਰੱਦ ਨਹੀਂ ਹੁੰਦੇ ਕਿਸੇ ਹਾਲਤ ਵਿੱਚ। ਰੱਦ ਤਾਂ ਤਾਂ ਹੀ ਹੋਵੇ ਜੇ ਅਸੀਂ ਜਾਣ ਕੇ ਲਕੂਨਾ ਛੱਡਾਂਗੇ। ਜੇ ਅਸੀਂ ਲਕੂਨਾ ਨਹੀਂ ਛੱਡਦੇ, ਰੱਦ ਹੋਣ ਦਾ ਕੋਈ ਮਤਲਬ ਹੀ ਨਹੀਂ ਹੁੰਦਾ। ਰੱਦ ਕਿਹੜੇ ਆਧਾਰ ਤੇ ਹੋ ਜਾਣਗੇ? ਹੁਣ ਮੈਂ ਆਪਦਾ ਕਵਰਿੰਗ ਉਮੀਦਵਾਰ ਭਰਦਾ ਫਿਰਦਾ, ਮੈਂ ਭਰਿਆ ਹੀ ਨਹੀਂ ਸੀ ਜਦੋਂ ਮੈਂ ਸੀ, ਵੀ ਰੱਦ ਹੁੰਦੇ ਹੀ ਨਹੀਂ, ਰੱਦ ਕਿਵੇਂ ਹੋ ਜਾਣਗੇ? ਸਾਨੂੰ ਜਦੋਂ ਆਪ ਜਾਣਕਾਰੀ ਹੈ ਕਾਨੂੰਨ ਦੀ, ਸਾਰਾ ਕੁਝ ਪਤਾ, ਰੱਦ ਤਾਂ ਕਿਸੇ ਗੱਲ ਤੇ ਹੀ ਹੋਣਗੇ ਨਾ ਉਹ। ਉਹੀ ਤਾਂ ਰੱਦ ਕਰ ਨਹੀਂ ਸਕਦਾ ਵੀ ਮੈਂ ਫਲਾਣੇ ਨੂੰ ਵਧੀਆ ਨਹੀਂ ਸਮਝਦਾ, ਮੈਂ ਰੱਦ ਕਰਦਾ ਇਸ ਦਾ। ਉਹ ਤਾਂ ਕੋਈ ਭਰ ਦੋ, ਉਹਦੇ 'ਚ ਤਾਂ ਕੋਈ ਗੱਲ ਨਹੀਂ ਨਾ ਜੀ। ਰੱਦ ਨਹੀਂ ਹੁੰਦੇ ਕਿਸੇ ਹਾਲਤ 'ਚ, ਰੱਦ ਹੋਣ ਦਾ ਕੋਈ ਪ੍ਰਸ਼ਨ ਨਹੀਂ ਪੈਦਾ ਹੁੰਦਾ ਵੀ ਰੱਦ ਹੋਣਗੇ ਉਹਨਾਂ ਦੇ।